ਆ, ਐੜੇ ਕੰਨਾ ਆ, ਹੈਨਾ? ਈ, ਈੜੀ ਬਿਹਾਰੀ ਈ, ਐੜਾ ਆ, ਐੜੇ ਕੰਨਾ ਆ, ਈੜੀ ਸਿਹਾਰੀ ਏ, ਈੜੀ ਬਿਹਾਰੀ ਈ। ਊੜੇ ਔਂਕੜ ਉ, ਊੜੇ ਨਾਲ ਦੁਲੈਂਕੜ ਊ, ਹੈਨਾ? ਈੜੀ ਨੂੰ ਲਾਮ ਏ, ਐੜੇ ਨੂੰ ਦੁਲਾਵਾਂ ਐ। ਠੀਕ ਹੈ। ਉਸ ਤੋਂ ਬਾਅਦ ਹੈ ਊੜੇ ਦਾ ਮੂੰਹ ਖੁੱਲਾ ਓ, ਹੈਨਾ? ਐਦਾਂ ਲਿਖਦੇ ਕਈ ਨੂੰ, ਐਦਾਂ ਵੀ ਲਿਖ ਦਿੰਦੇ। ਠੀਕ ਹੈ। ਫਿਰ ਐੜੇ ਕਨੌੜਾ ਆ, ਆ। ਫਿਰ ਐੜੇ ਨੂੰ ਟਿੱਪੀ ਅੰਗ, ਫਿਰ ਐੜੇ ਨੂੰ ਕੰਨਾ ਅੱਪਰ ਬਿੰਦੀ ਆ। ਇਹ ਕਾਹਦੀ ਮੁਹਾਰਨੀ ਹੈ? ਸਵਰ ਦੀ, ਜਿਹੜੇ ਸਵਰ ਅੱਖਰ ਹੈ। ਠੀਕ ਹੈ ਨਾ? ਹੁਣ ਤੁਸੀਂ ਦੇਖੋ, ਐੜਾ ਮੁਕਤਾ ਏ, ਊੜਾ ਮੁਕਤਾ ਵੀ ਨਹੀਂ ਹੈ ਤੇ ਈੜੀ ਮੁਕਤੀ ਵੀ ਨਹੀਂ ਹੈ। ਠੀਕ ਹੈ ਨਾ? ਐੜੇ ਨੂੰ ਕੰਨਾ ਲੱਗਿਆ, ਈੜੀ ਨੂੰ ਨਹੀਂ ਲੱਗਿਆ, ਨਾ ਊੜੇ ਨੂੰ ਲੱਗਿਆ, ਯਾਨੀ ਇਹਦੀ ਲਗ ਮਾਤਰ ਵੱਖਰੀ ਹੈ। ਇਹ ਤਿੰਨੇ ਇੱਕ ਦੂਜੇ ਦੀਆਂ ਲਗਾ ਮਾਤਰਾ ਵੀ ਨਹੀਂ ਵਰਤਦੇ, ਹਨਾ? ਐੜੇ ਨੂੰ ਕੰਨਾ ਲੱਗਿਆ ਪਰ ਈੜੀ ਨੂੰ ਨਹੀਂ ਲੱਗਿਆ, ਨਾ ਊੜੇ ਨੂੰ ਲੱਗਿਆ। ਹੁਣ ਈੜੀ ਨੂੰ ਸਿਹਾਰੀ ਲੱਗੀ, ਐੜੇ ਨੂੰ ਤਾਂ ਲੱਗੀ ਹੈ, ਕਿਤੇ ਵੀ ਨਹੀਂ ਲੱਗੀ। ਕਨੌੜਾ ਹੈਗਾ, ਟਿੱਪੀ ਹੈਗੀ, ਕੰਨਾ ਬਿੰਦੀ ਹੈਗੀ, ਪਰ ਸਿਹਾਰੀ ਹੈ ਨਹੀਂ। ਈੜੀ ਨੂੰ ਬਿਹਾਰੀ ਲੱਗੀ, ਐੜੇ ਨੂੰ ਕਿਤੇ ਵੀ ਨਹੀਂ ਆਈ, ਪਰ ਈੜੀ ਨੂੰ ਸਿਹਾਰੀ ਲੱਗੀ, ਊੜੇ ਨੂੰ ਕਿਤੇ ਨਹੀਂ ਆਈ, ਹੈਨਾ? ਪਰ ਜਦੋਂ ਅਸੀਂ ਲਿਖਾਂਗੇ ਆਇਓ ਸ਼ਰਨ ਤੁਮਾਰੀ, ਉੱਥੇ ਅਸੀਂ ਊੜੇ ਦਾ ਮੂੰਹ ਖੁੱਲਾ ਛੱਡ ਦੇਵਾਂਗੇ, ਹਨਾ? ਪਰ ਈੜੀ ਨੂੰ, ਊੜੇ ਨੂੰ ਸਿਹਾਰੀ ਵੀ ਨਹੀਂ ਲੱਗੀ, ਊੜੇ ਨੂੰ ਬਿਹਾਰੀ ਵੀ ਨਹੀਂ ਲੱਗੀ। ਹੁਣ ਤੁਸੀਂ ਹੋਰ ਦੇਖੋ, ਊੜੇ ਨੂੰ ਔਂਕੜ ਲੱਗੀ, ਨਾ ਐੜੇ ਨੂੰ ਲੱਗੀ, ਨਾ ਈੜੀ ਨੂੰ ਲੱਗੀ। ਊੜੇ ਨੂੰ ਦੁਲੈਂਕੜ ਲੱਗੀ, ਇਹਨਾਂ ਦੋਹਾਂ ਨੂੰ ਹੈ ਨਹੀਂ ਲੱਗੀ। ਠੀਕ ਹੈ ਨਾ? ਊੜੇ ਦਾ ਮੂੰਹ ਉੱਪਰ ਖੁੱਲਾ ਏ, ਉਹਨੂੰ ਊੜੇ ਦਾ ਹੋੜਾ ਕਹਿੰਦੇ, ਐੜੇ ਨੂੰ ਹੋੜਾ ਵੀ ਨਹੀਂ ਲੱਗਿਆ, ਕਨੌੜਾ ਲੱਗਿਆ। ਇਹਦਾ ਮਤਲਬ ਇਹ ਆਪਣੇ ਜਿਹੜੀਆਂ ਇਹਨਾਂ ਦੀਆਂ ਲਗਾ ਮਾਤਰਾ ਹੈ, ਇਹ ਵੀ ਇੱਕ ਦੂਜੇ ਦੀਆਂ ਨਹੀਂ ਵਰਤਦੇ, ਹੈਨਾ? ਦੇਖ ਲਓ ਕਿੰਨਾ ਇੱਕ ਦੂਜੇ ਦੀ, ਜਦੋਂ ਤੁਸੀਂ ਪੜ੍ਹੋਗੇ ਇੱਕ ਦੂਜੇ ਦੀ ਲਗ ਮਾਤਰਾ ਨਹੀਂ ਵਰਤਣੀ ਹੋਈ ਨਹੀਂ ਹੈ। ਪਰ ਹੁਣ ਜਿਹੜੇ ਵਿਅੰਜਨ ਹੈ ਨਾ, ਵਿਅੰਜਨ ਇਹ ਹੈਗੇ ਸਵਰ ਮੁਹਾਰਨੀ। ਹੁਣ ਅਸੀਂ ਵਿਅੰਜਨ ਮੁਹਾਰਨੀ ਵੀ ਦੇਖਣੀ ਆ ਨਾ, ਐਡੀ ਹੁੰਦਾ ਵਿਅੰਜਨ।
ਇਹੀ ਹੈ ਨਾ? ਈੜੀ ਦੇ ਬਾਅਦ ਕਿਆ ਆਉਂਦਾ? ਸੱਸਾ ਮੁਕਤਾ ਸਾ, ਸੱਸੇ ਕੰਨਾ ਸਾ, ਹੈ ਨਾ? ਸੱਸੇ ਸਿਹਾਰੀ ਸੇ, ਸੇ। ਹੁਣ ਆਣੀ ਸੱਸੇ ਬਿਹਾਰੀ ਸੀ, ਹੈ ਨਾ? ਲੰਬੀ ਆਵਾਜ਼ ਆਣੀ। ਸੱਸੇ ਨੂੰ ਔਂਕੜ ਸੁ, ਸੱਸੇ ਦਲੈਂਕੜ ਸੂ, ਹੈ ਨਾ? ਸੱਸੇ ਲਾਮ ਸੇ, ਸੱਸੇ ਦਲਾਮਾ ਸੈ, ਸੱਸੇ ਨੂੰ ਹੋੜਾ ਸੋ, ਸੱਸੇ ਨੂੰ ਕਰਨੋੜਾ ਸੌ, ਸੌ। ਜਿਹਦਾ ਪੰਜਾਬੀ ਲਿਖਣਾ ਸੱਸਾ ਊੜੇ ਔਂਕੜ ਸੌ, ਇਸ ਤਰ੍ਹਾਂ ਨਾ। ਸੱਸੇ ਟਿੱਪੀ ਸੰਗ, ਸੱਸੇ ਨੂੰ ਕੰਨਾ ਉੱਪਰ ਬਿੰਦੀ ਸਾਂ। ਇਹ ਕਿਹਦੀ ਮੁਹਾਰਨੀ ਹੈ? ਵਿਅੰਜਨ ਦੀ। ਹੁਣ ਜਿੰਨੇ ਵੀ ਅੱਗੇ ਸ਼ਬਦ ਆਣੇ, ਹਾ, ਕੱਕਾ, ਖੱਖਾ, ਗੱਗਾ, ਉਹਨਾਂ ਸਾਰਿਆਂ ਨੂੰ ਏਦਾਂ ਹੀ ਪੜਿਆ ਜਾਣਾ ਫਿਰ, ਹਨਾ? ਹਾਏ ਹਾ ਮੁਕਤਾ ਹ, ਹਾਏ ਕੰਨਾ ਹਾ, ਹਾਏ ਸਿਆਰੀ ਹੇ, ਹਾਏ ਬਿਹਾਰੀ ਹੀ, ਹਾਏ ਔਂਕੜ ਹੋ, ਹਾਏ ਦਲੈਂਕੜ ਹੂ, ਹਾਏ ਲਾਮਾ ਹੇ, ਹਾਏ ਦਲਾਮਾ ਹੈ, ਹਾਏ ਹੋੜਾ ਹੋ, ਹਾਏ ਕਨੋੜਾ ਹਾਉ, ਹਾਏ ਟਿੱਪੀ ਹੰ, ਹਾਏ ਕੰਨਾ ਉੱਪਰ ਬਿੰਦੀ ਹਾਂ। ਬਾਕੀ ਸਾਰੀਆਂ ਲਗਾ ਮਾਤਰਾ ਹਰੇਕ ਨੂੰ ਲੱਗਦੀਆਂ, ਪਰ ਇਹਨਾਂ ਤਿੰਨਾਂ ਦੀਆਂ ਇੱਕ ਦੂਜੇ ਨੂੰ ਨਹੀਂ ਲੱਗਦੀਆਂ, ਹਨਾ? ਇਹ ਚੀਜ਼ ਹੈ ਨਾ ਨੋਟ ਕਰਨੇ ਵਾਲੀ, ਠੀਕ ਹੈ ਨਾ? ਇਸ ਤਰੀਕੇ ਦੇ ਨਾਲ ਇਹਨਾਂ ਪੈਂਤੀ ਅੱਖਰਾਂ ਨੂੰ ਅਸੀਂ ਪੜ੍ਹ ਕੇ ਫਿਰ ਜਿਹੜਾ ਹੈ ਨਾ ਹੌਲੀ ਹੌਲੀ ਸ਼ਬਦ ਜੋੜਨੇ ਸ਼ੁਰੂ ਕਰਨੇ। ਹੁਣ ਜਿਵੇਂ ਆ ਗਿਆ ਏ, ਇਹਨੂੰ ਕਹਿੰਦੇ ਅੱਖਰ। ਕੱਕਾ ਅੱਖਰ ਹੈ ਨਾ, ਪਰ ਜੇ ਸ਼ਬਦ ਕਿਹਨੂੰ ਕਹਿੰਦੇ? ਜਿਹੜਾ ਅੱਖਰਾਂ ਦੇ ਜੋੜ ਤੋਂ ਸ਼ਬਦ ਤਿਆਰ ਹੋਵੇ। ਜਿਵੇਂ ਕੱਕਾ ਰਾਰਾ ਮੰਮਾ, ਕਿਆ ਬਣ ਗਿਆ? ਕਰਮ। ਇਹਨੂੰ ਕੀ ਕਹਿੰਦੇ? ਸ਼ਬਦ। ਇਹ ਸ਼ਬਦ ਬਣ ਗਿਆ, ਠੀਕ ਹੈ? ਇਸ ਤਰੀਕੇ ਦੇ ਨਾਲ ਇਹ ਚੀਜ਼ ਅਸਾਂ ਸਮਝਣੀ। ਉਹਦੇ ਬਾਅਦ ਫਿਰ ਅਸੀਂ ਅੱਗੇ ਹੋਰ ਸ਼ਬਦ ਹੋਰ ਵੀ ਕਹਿੰਦੇ। ਕਿਹਨੂੰ ਕਹਿੰਦੇ ਸ਼ਬਦ? ਕਹਿੰਦੇ ਜਿਹੜਾ ਅਸੀਂ ਗੁਰਬਾਣੀ 'ਚ ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕੀ ਤੋਈ, ਜਦੋਂ ਅਸੀਂ ਪੂਰਾ ਪੜ੍ਹ ਲੈਣਾ ਇਹ, ਜਦੋਂ ਪੂਰਾ ਸ਼ਬਦ ਪੜ੍ਹ ਲੈਣਾ ਇਹ, ਉਹਨੂੰ ਵੀ ਸ਼ਬਦ ਹੀ ਕਹਿੰਦੇ। ਜਦੋਂ ਰਾਗੀ ਕੀਰਤਨ ਕਰਦੇ ਹੁੰਦੇ, ਦੇਗ ਬਣਾਉਣ 'ਚ ਦੇਰੀ ਹੋ ਜਾਵੇ, ਕਹਿੰਦੇ ਜੀ ਇੱਕ ਸ਼ਬਦ ਹੋਰ ਪੜ੍ਹ ਦਿਓ, ਹੈਨਾ? ਇੱਦਾਂ ਕਹਿੰਦੇ ਵੀ ਥੋੜਾ ਟਾਈਮ ਹੋਰ ਲਾ ਦੇ, ਇੱਕ ਸ਼ਬਦ ਹੋਰ ਪੜ੍ਹ ਦਿਓ, ਠੀਕ ਹੈ? ਉਹਨੂੰ ਵੀ ਸ਼ਬਦ ਕਹਿੰਦੇ। ਗੁਰਬਾਣੀ 'ਚ ਸ਼ਬਦ ਦੱਸਿਆ ਮਹਾਰਾਜ ਨੇ ਕਿੰਨੀ ਜਗ੍ਹਾ ਵਰਤਿਆ, ਸ਼ਬਦ ਦੇ ਕਿਆ ਕਿਆ ਅਰਥ ਹੈ ਗੁਰਬਾਣੀ 'ਚ ਇਹ ਵੀ ਦੱਸੇ। ਸੋ ਇਹ ਸਭ ਤੋਂ ਪਹਿਲਾਂ ਜ਼ਰੂਰੀ ਸੀ ਕਿ ਅਸੀਂ ਇਹਨੂੰ ਮੁਹਾਰਨੀ ਨੂੰ ਥੋੜਾ ਸਿੱਖੀਏ, ਸਮਝੀਏ। ਸੋ ਸਮਝ ਆ ਗਈ ਨਾ? ਸਵਰ ਕਿਹੜੇ ਹੈ? ਊੜਾ, ਐੜਾ, ਈੜੀ। ਇਹ ਤਿੰਨੇ ਇੱਕ ਦੂਜੇ ਦੀਆਂ ਲਗਾ ਮਾਤਰਾ ਵਰਤਦੇ ਆ? ਨਹੀਂ। ਆ ਮੁਹਾਰਨੀ ਲਿਖੀ ਪੜ੍ਹ ਕੇ ਦੱਸੋ। ਹਾਂ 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 ਹਾਂ।
ਏ, ਐ, ਓ।
ਆਓ ਆਓ ਆ।
ਹਾਂ, ਇਹ ਜਿਹੜਾ ਉਹ ਲਿਖਿਆ, ਇਹਨੂੰ ਦੋ ਤਰੀਕੇ ਨਾਲ ਲਿਖ ਦਿੰਦੇ, ਐਦਾਂ ਵੀ ਲਿਖ ਦਿੰਦੇ, ਇਹ ਐਦਾਂ ਵੀ ਲਿਖ ਦਿੰਦੇ, ਠੀਕ ਹੈ ਨਾ? ਤੇ ਇਹਨੂੰ ਐਦਾਂ ਬ੍ਰੈਕਟ ਕਰ ਦੇਣਾ, ਇਹਦਾ ਮਤਲਬ ਦੋਹਾਂ ਚੋਂ ਇੱਕ ਜਿਹੜਾ ਮਰਜ਼ੀ, ਠੀਕ ਹੈ? ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।